ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਇਹ ਲੈ ਕੇ ਆਏ ਹਾਂ ਜੀ, ਤੁਸੀਂ ਇਹ ਕੰਮ ਜ਼ਰੂਰ ਕਰਨਾ, ਤੁਹਾਡੀ ਬੇਟੀ ਸਹੁਰਿਆਂ ਦੇ ਵਿੱਚ ਜਿੱਥੇ ਵੀ ਜਾਊਗੀ ਰਾਜ ਕਰੂਗੀ। ਬੇਟੀ ਲਈ ਇਹ ਥੋੜ੍ਹਾ ਜਿਹਾ ਉਪਾਅ ਤੁਹਾਨੂੰ ਮੈਂ ਦੱਸਦੀ ਹਾਂ, ਜ਼ਰੂਰ ਕਰਨਾ। ਵੇਖੋ, ਜਦੋਂ ਵੀ ਬੇਟੀਆਂ ਆਪਾਂ ਨੂੰ ਬਚਪਨ ਦੇ ਵਿੱਚ ਆਪਣੀਆਂ ਮਾਵਾਂ ਕੀ ਸਿਖਾਉਂਦੀਆਂ ਸੀ, ਤੂੰ ਬੇਗਾਨੇ ਘਰ ਜਾਣਾ ਹੈ, ਇਹ ਕੰਮ ਕਰ, ਤੂੰ ਬੇਗਾਨੇ ਘਰ ਜਾਣਾ, ਉੱਥੇ ਇਹ ਲਾਡ ਪਿਆਰ ਨਹੀਂ ਹੋਣਾ, ਤੂੰ ਬੇਗਾਨੇ ਘਰ ਜਾਣਾ, ਉੱਥੇ ਇਹ ਸ਼ੌਂਕ ਨਹੀਂ ਹੋਣੇ। ਇਹ ਮਾਵਾਂ ਆਪਾਂ ਨੂੰ ਪ੍ਰਪੇਅਰ ਕਰਦੀਆਂ ਸੀ ਅਤੇ ਆਪਾਂ ਨੂੰ ਇੱਕ ਹਊਆ ਜਿਹਾ ਬਣ ਜਾਂਦਾ ਸੀ ਵੀ ਵਾਕਈ ਆਪਾਂ ਬੇਗਾਨੇ ਘਰ ਜਾਣਾ ਅਤੇ ਕੀ ਚੀਜ਼ ਹੈ ਬੇਗਾਨਾ ਘਰ, ਹੈ ਨਾ? ਕਿਉਂਕਿ ਮਾਵਾਂ ਉਹ ਆਪਣੇ ਅੰਦਰ ਇਸ ਤਰ੍ਹਾਂ ਇੱਕ ਹਊਆ ਬਣਾ ਕੇ ਚੱਲਦੀਆਂ ਸੀ। ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ, ਉਹ ਤੂੰ ਬੇਗਾਨੇ ਘਰ ਜਾਣਾ, ਉੱਥੇ ਤਾਂ ਐਸ਼ ਕਰੇਂਗੀ, ਹੁਣ ਗਾਂਹ ਜਾ ਕੇ ਤੂੰ ਕੰਮ ਕਰਨਾ। ਫਿਰ ਆਪਾਂ ਅੱਜ ਕੱਲ੍ਹ ਦੀਆਂ ਬੇਟੀਆਂ ਨੂੰ ਇਸ ਤਰ੍ਹਾਂ ਸਿੱਖਿਆ ਦੇਣ ਲੱਗ ਗਏ। ਜਦੋਂ ਵੀ ਵੇਖੋ ਬੇਟੀਆਂ ਜਵਾਨ ਹੁੰਦੀਆਂ ਹੁੰਦੇ ਆ, ਸਾਰੇ ਬੱਚਿਆਂ ਨੂੰ ਆਪਾਂ ਓਨਾ ਹੀ ਪਿਆਰ ਕਰਦੇ ਹਾਂ, ਪੁੱਤ ਵੀ ਓਨਾ ਹੀ ਪਿਆਰਾ, ਧੀ ਵੀ ਓਨਾ ਪਿਆਰਾ। ਪੁੱਤ ਲਈ ਜਨਮ ਦੇਣ ਲਈ ਵੀ ਮਾਂ ਉਹੀ ਦੁੱਖ ਦਰਦਾਂ ਹੰਢਾਉਂਦੀ ਹੈ ਅਤੇ ਧੀ ਲਈ ਵੀ ਮਾਂ ਓਨਾ ਹੀ ਪ੍ਰੋਸੈਸ ਧੀ ਲਈ ਕਰਦੀ ਹੈ, ਦੁੱਖ ਦਰਦਾਂ ਧੀ ਲਈ ਵੀ ਬਹੁਤ ਝੱਲਦੀ ਹੈ। ਉਹ ਤਾਂ ਦੁਨੀਆ ਦੇ ਆਏ ਤੋਂ ਬਾਅਦ ਪਤਾ ਲੱਗਦਾ ਕਿ ਮੇਰੇ ਘਰੇ ਧੀ ਹੈ, ਪਰ ਮਾਂ ਤਾਂ ਆਪਦੇ ਅੰਦਰੋਂ ਧੀ ਹੋਇਆ ਪੁੱਤ ਹੋਇਆ ਓਨੀ ਦੁੱਖ ਤਕਲੀਫਾਂ ਪੀੜਾ ਨਾਲ ਹੀ ਬੱਚੇ ਨੂੰ ਲੈ ਕੇ ਆਉਂਦੀ ਹੈ ਇਸ ਦੁਨੀਆ 'ਤੇ। ਠੀਕ ਹੈ ਨਾ ਜੀ? ਇਹ ਜੋ ਪਰਖ ਹੈ, ਜੋ ਇਹਨਾਂ ਦੇ ਵਿੱਚ ਫਰਕ ਹੈ, ਇਹ ਇੱਕ ਕੁਦਰਤ ਦੇ ਬਣਾਏ ਹੋਏ ਇਨਸਾਨਾਂ ਨੇ ਇਹ ਬਣਾ ਦਿੱਤਾ, ਪਰ ਕੁਦਰਤ ਨੇ ਇਹਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਸੀ, ਧੀ ਪੁੱਤ ਸਭ ਨੂੰ ਦਿੱਤੇ ਸੀ। ਜਦੋਂ ਵੀ ਆਪਾਂ ਧੀਆਂ ਵੇਖ ਜਿਵੇਂ ਜਿਵੇਂ ਜਵਾਨ ਹੁੰਦੀਆਂ ਜਾਂਦੀਆਂ, ਆਪਾਂ ਹਰ ਇੱਕ ਮਾਂ ਬਾਪ ਨੂੰ ਹੁੰਦਾ ਬੇਗਾਨੇ ਘਰ ਜਾਣਾ, ਹਰ ਇੱਕ ਆਪਾਂ ਧੀ ਦੀ ਇੱਛਾ ਪੂਰੀ ਕਰਦੇ ਹਾਂ। ਆਪਾਂ ਵੀ ਮਾਂ ਬਾਪ ਦੇ ਬਹੁਤ ਲਾਡਲੇ ਸੀ, ਬਹੁਤ ਪਿਆਰੇ ਸੀ, ਪਰ ਆਪਾਂ ਜਿਹੜੇ ਸਮੇਂ ਜਿਵੇਂ ਆਪਾਂ ਨੂੰ ਆਪਣੇ ਮਾਂ ਬਾਪ ਨੇ ਪਾਲਿਆ ਸੀ ਨਾ, ਆਪਾਂ ਵੀ ਬੇਟੀਆਂ ਨੂੰ ਉਸੇ ਸਿੱਖਿਆ ਨਾਲ ਪਾਲੀਏ। ਆਪਾਂ ਇੰਨੀ ਆਜ਼ਾਦੀ, ਇੰਨਾ ਆਪਾਂ ਆਜ਼ਾਦ ਕਰ ਦਿੰਦੇ ਧੀਆਂ ਨੂੰ, ਫਿਰ ਸਹੁਰੇ ਘਰ ਜਾ ਕੇ ਵੀ ਮਾਂ ਬਾਪ ਦੀ ਆਜ਼ਾਦੀ ਦੀ ਤਰ੍ਹਾਂ ਆਜ਼ਾਦੀ ਭਾਲਦੀਆਂ, ਉੱਥੇ ਜਾ ਕੇ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਬੇਟੀ ਨੂੰ ਪਹਿਲਾਂ ਹੀ ਕਹੋ, ਸੱਸ ਸਹੁਰਾ ਨਾ ਬਣਾਓ, ਉਹਨੂੰ ਕਹੋ ਤੇਰੇ ਮਾਂ ਬਾਪ, ਤੂੰ ਬੇਗਾਨੇ ਘਰ ਜਾਣੀ ਆ, ਅਸਲੀ ਮਾਂ ਬਾਪ ਤੇਰੇ ਉਹ ਹੋਣਗੇ, ਸਾਡੇ ਘਰ ਦੇ ਵਿੱਚੋਂ ਤੇਰੀ ਡੋਲੀ ਗਈ ਹੈ ਅਤੇ ਉਸ ਘਰ ਦੇ ਵਿੱਚੋਂ ਤੇਰੀ ਅਰਥੀ ਜਾਵੇ। ਦੁੱਖ ਸੁੱਖ ਸਭ ਹੰਢਾਉਣੇ ਪੈਣੇ ਆ। ਜੋ ਇੱਥੇ ਸ਼ੌਂਕ ਪੂਰੇ ਹੁੰਦੇ ਆ, ਉਹ ਗਾਹਾਂ ਓਨੇ ਸ਼ੌਂਕ ਬੇਟਾ ਨਹੀਂ ਪੂਰੇ ਹੁੰਦੇ, ਉੱਥੇ ਸਮੇਂ ਦੇ ਨਾਲ ਚੱਲਣਾ ਪਊਗਾ। ਉੱਥੇ ਜੇ ਉਹਨਾਂ 'ਤੇ ਚੰਗਾ ਸਮਾਂ ਤਾਂ ਤੈਨੂੰ ਚੰਗਾ ਹੰਢਾਉਣਾ ਪਊ, ਜੇ ਮਾੜਾ ਸਮਾਂ ਤਾਂ ਪੁੱਤ ਤੈਨੂੰ ਮਾੜਾ ਵੀ ਹੰਢਾਉਣਾ ਪਊ। ਇਹ ਨਹੀਂ ਹੈਗਾ ਵੀ ਤੂੰ ਮਾੜੇ ਸਮੇਂ ਤੋਂ ਉਸ ਪਰਿਵਾਰ ਨਾਲੋਂ ਪਾਸੇ ਹਟ ਜੇ ਅਤੇ ਸਮੇਂ ਚੰਗੇ ਲਈ ਜੁੜੇ। ਨਹੀਂ ਬੇਟਾ, ਉੱਥੇ ਜੋ ਵੀ ਦੁੱਖ, ਤੱਤੀਆਂ ਠੰਡੀਆਂ ਹਵਾਵਾਂ ਤੈਨੂੰ ਉੱਥੇ ਝੱਲਣੀਆਂ ਪੈਣਗੀਆਂ। ਮੈਂ ਵੀ ਤਾਂ ਤੇਰੇ ਇਸ ਘਰ ਦੇ ਵਿੱਚ ਆਈ ਹਾਂ, ਮੈਂ ਤੇਰੀ ਮਾਂ ਇਸ ਘਰ ਦੇ ਵਿੱਚ ਆਈ ਹਾਂ, ਮੈਂ ਤਾਂ ਇਸ ਪਰਿਵਾਰ ਨਾਲ ਦੁੱਖ ਸੁੱਖ ਸਾਰੇ ਹੰਢਾਏ ਆ, ਤੈਨੂੰ ਵੀ ਦੁੱਖ ਸੁੱਖ ਸਾਰੇ ਹੰਢਾਉਣੇ ਪੈਣਗੇ। ਧੀ ਨੂੰ ਆਪਾਂ ਪੂਰਾ ਮਜ਼ਬੂਤ ਕਰਕੇ ਤੋਰੀਏ।
ਧੀ ਦੇ ਹੱਥ ਦੇ ਵਿੱਚ ਆਪਾਂ ਕੋਈ ਨਸ਼ੀਲੀਆਂ ਦਵਾਈਆਂ, ਕੋਈ ਬਿਮਾਰੀਆਂ, ਕੋਈ ਆਪਾਂ ਇੰਨੀ ਆਜ਼ਾਦੀ, ਇੰਨਾ ਖੁੱਲ੍ਹਾਪਣ ਆਪਾਂ ਨਾ ਦੇ ਕੇ ਤੋਰੀਏ ਕਿ ਧੀ ਪਛਤਾਵੇ, ਆਪਾਂ ਵੀ ਪਛਤਾਈਏ ਜੇ ਧੀ ਬਾਹਰ ਜਾ ਕੇ ਬਹਿ ਜੇ। ਧੀ ਨੂੰ ਆਪਾਂ ਜਦੋਂ ਵੀ ਜਾਂਦੀ ਹੈ, ਉੱਥੇ ਆਪਾਂ ਉਹਨੂੰ ਗੁਰਬਾਣੀ, ਉਹਨੂੰ ਚੰਗੇ ਕੰਮ, ਉਹਨੂੰ ਸਿੱਖਿਆ ਦੇ ਬੰਧਨਾਂ 'ਚ ਬੰਨ੍ਹ ਕੇ ਤੋਰੀਏ। ਇਹ ਚੀਜ਼ਾਂ ਆਪਾਂ ਉਹਨੂੰ ਉਹਦੇ ਹੱਥ 'ਚ ਦੇ ਕੇ ਤੋਰੀਏ। ਜਦੋਂ ਵੀ ਸਵੇਰੇ ਬੇਟੀ ਉੱਠਦੀ ਹੈ, ਕੋਸ਼ਿਸ਼ ਕਰੋ, ਤੂੰ ਪੁੱਤ ਬੇਗਾਨੇ ਘਰ ਜਾਣਾ, ਸਮੇਂ ਦੇ ਨਾਲ ਉੱਠਿਆ ਕਰ। ਉਹਨੂੰ ਸਮੇਂ ਨਾਲ ਉੱਠਣਾ ਸਿਖਾਈਏ। ਸੂਰਜ ਚੜ੍ਹਨ ਤੋਂ ਪਹਿਲਾਂ ਪੁੱਤ ਤੂੰ ਉੱਠਿਆ ਕਰ, ਹੁਣ ਤੂੰ ਵੱਡਾ ਹੋ ਗਿਆ, ਛੋਟਾ ਨਹੀਂ ਰਿਹਾ, ਸੂਰਜ ਚੜ੍ਹਨ ਤੋਂ ਉੱਠਿਆ ਕਰ। ਉੱਠਣ ਸਾਰ ਬੇਟਾ ਤੂੰ ਮੂੰਹ ਹੱਥ ਧੋ ਕੇ ਪਹਿਲਾਂ ਗੁਰਬਾਣੀ ਦੇ ਲੜ ਲੱਗਿਆ ਕਰ। 5 ਮਿੰਟ, 10 ਮਿੰਟ, 15 ਮਿੰਟ ਬੇਟੀ ਨੂੰ ਬਾਣੀ ਦੇ ਨਾਲ ਲਾਓ। ਖਾਸ ਕਰਕੇ ਚੌਪਈ ਸਾਹਿਬ ਜੀ ਦਾ ਪਾਠ ਹੁੰਦਾ ਨਾ, ਉਹ ਇੱਕ ਅਰਦਾਸ ਹੁੰਦੀ ਹੈ। ਸੁਖੀ ਵਸੇ ਮੋਰੋ ਪਰਵਾਰਾ, ਸੇਵਕ ਸਿੱਖਾਂ ਸਭੇ ਕਰਤਾਰਾ, ਜੋ ਰੱਛਾ ਨਿਜ ਕਰ ਦੇ ਕਰੀਏ, ਸਭ ਬੈਰਨ ਕੋ ਆਜ ਸੰਘਾਰੀਏ, ਪੂਰਨ ਹੋਏ ਹਮਾਰੀ ਆਸ਼ਾ, ਤੋਰੇ ਭਜਨ ਕੀ ਰਹੇ ਪਿਆਸਾ। ਇਹ ਜੋ ਚੌਪਈ ਸਾਹਿਬ ਜੀ ਦਾ ਪਾਠ ਹੈ, ਇੱਕ ਤਰ੍ਹਾਂ ਦੀ ਵੱਡੀ ਅਰਦਾਸ ਹੀ ਹੁੰਦੀ ਹੈ ਜੋ ਆਪਾਂ ਕਰਦੇ ਹਾਂ। ਬੇਟੀ ਨੂੰ ਵੀ ਚੌਪਈ ਸਾਹਿਬ ਜੀ ਦੇ ਪਾਠ ਨਾਲ ਜ਼ਰੂਰ ਜੋੜੋ ਵੀ ਅੰਮ੍ਰਿਤ ਵੇਲੇ ਬੇਟਾ ਤੂੰ ਸੁਬਾਹ ਸਦੇਹਾਂ ਉੱਠ, ਹੁਣ ਤੂੰ ਬੇਗਾਨੇ ਘਰ ਜਾਣਾ, ਤੂੰ ਵੱਡਾ ਹੋ ਗਿਆ, ਤੂੰ ਗੁਰਬਾਣੀ ਨਾਲ ਜੁੜ। ਬੇਟੀ ਨੂੰ ਗੁਰਬਾਣੀ ਨਾਲ ਜੋੜੀਏ। ਚੌਪਈ ਸਾਹਿਬ ਜੀ ਦਾ ਪਾਠ 5-4 ਮਿੰਟਾਂ ਦੇ ਵਿੱਚ ਹੋ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬੇਟੀ ਨੂੰ ਉਹ ਕਰਨ ਸਿਖਾਈਏ। ਆਪਾਂ ਗੁਰਬਾਣੀ ਲੜ ਲਾ ਕੇ ਬੇਟੀ ਨੂੰ ਤੋਰੀਏ ਤਾਂ ਕਿ ਬੇਟੀ ਦਾ ਜੀਵਨ ਸੁਖੀ ਵਸੇ। ਉਹਨੂੰ ਉਸ ਤਰ੍ਹਾਂ ਆਪਣੇ ਘਰ ਦੇ ਵਿੱਚੋਂ ਜੋ ਕੁਛ ਮਿਲਿਆ, ਉਹਨੂੰ ਉਸ ਆਸਾਂ, ਉਸ ਉਮੀਦਾਂ ਜਗਾ ਕੇ ਕਿ ਬੇਗਾਨੇ ਘਰ ਦੇ ਵਿੱਚ ਸ਼ਾਇਦ ਤੇਰੇ ਇੰਨੇ ਸ਼ੌਂਕ ਨਾ ਪੂਰੇ ਹੋਣ, ਉੱਥੇ ਤੈਨੂੰ ਜੋ ਵੀ ਸਮਾਂ ਉਹ ਲੋਕ ਹੰਢਾਉਂਦੇ, ਤੈਨੂੰ ਉਵੇਂ ਹੰਢਾਉਣਾ ਪਵੇ, ਉਹਨੇ ਜਿੰਨੀ ਰੁੱਖੀ ਸੁੱਕੀ ਖਾ ਕੇ ਤੂੰ ਓਨਾ ਹੀ ਸਬਰ ਕਰਨਾ ਪਵੇ, ਆਪਣੀ ਚਾਦਰ ਵੇਖ ਕੇ ਤੂੰ ਧੀਏ ਪੈਰ ਪਸਾਰੇ। ਇਹ ਗੱਲਾਂ ਇੱਕ ਮਾਂ ਹੀ ਹੁੰਦੀ ਹੈ ਜਿਹੜੀ ਧੀ ਨੂੰ ਸਿੱਖਿਆ ਦੇ ਦੇ ਕੇ ਉਹਦੇ ਪੱਲੇ ਨਾਲ ਗੰਢਾ ਬੰਨ੍ਹ ਕੇ ਦਿੰਦੀ ਹੈ, ਤੇ ਫਿਰ ਮਾਂ, ਫਿਰ ਬੇਟੀ ਹੋ ਹੀ ਨਹੀਂ ਸਕਦਾ ਕਦੇ ਦੁਖੀ ਹੋਵੇ, ਕਿਉਂਕਿ ਆਪਾਂ ਉਹਨੂੰ ਪਹਿਲਾਂ ਹੀ ਪੱਕੇ ਕਰ ਲਈਏ। ਜਦੋਂ ਆਪਾਂ ਪਹਿਲੇ ਕਹਿੰਦੇ ਹਾਂ ਗਾਂਹ ਜਾ ਕੇ ਤੂੰ ਐਸ਼ ਕਰੇਂਗੀ, ਤੂੰ ਕਿਹੜਾ ਕੰਮ ਕਰਨਾ, ਉੱਥੇ ਆਪੇ ਕੰਮ ਕਰਨਗੇ ਉੱਥੇ, ਜਦੋਂ ਆਪਾਂ ਨੂੰ ਇਸ ਤਰ੍ਹਾਂ ਗਲਤ ਤਰੀਕੇ ਨਾਲ, ਫਿਰ ਬੇਟੀ ਦੇ ਅੰਦਰ ਉਹ ਸੋਚ ਬਣ ਜਾਂਦੀ ਹੈ। ਫਿਰ ਬੇਟੀ ਉੱਥੇ ਜਾ ਕੇ ਵੀ ਇਸ ਤਰ੍ਹਾਂ ਆਜ਼ਾਦੀ ਤੇ ਇੰਨਾ ਕੁਛ ਲੱਭਦੀ ਹੈ, ਜੋ ਕਈ ਵਾਰ ਕਿਸੇ ਘਰ ਦੇ ਵਿੱਚ ਇਹ ਆਜ਼ਾਦੀ ਮਿਲ ਜਾਂਦੀ ਹੈ, ਕਿਸੇ ਘਰ ਦੇ ਵਿੱਚ ਨਹੀਂ ਵੀ ਮਿਲਦੀ। ਤੇ ਫਿਰ ਕੋਰਟ ਕਚਹਿਰੀਆਂ 'ਤੇ ਤਾਂ ਤੁਹਾਨੂੰ ਦੱਸੀ ਜਾਂਦੇ ਆ, ਅੱਜ ਬਾਕੀ ਮਾਮਲੇ ਘੱਟ ਹੈ ਤੇ ਇਹ ਤਲਾਕਾਂ ਦੇ ਮਾਮਲੇ ਜ਼ਿਆਦੇ ਆ। ਇਹਦੇ ਲਈ ਜੀ ਮਾਂ ਧੀ ਨੂੰ ਤਿਆਰ ਕਰੇ, ਉਹਦੇ ਵਿੱਚ ਇਸ ਤਰ੍ਹਾਂ ਵਿਸ਼ਵਾਸ ਭਰ ਕੇ ਤੋਰੇ। ਇਹ ਕੰਮ ਤੁਸੀਂ ਜ਼ਰੂਰ ਕਰਨਾ ਜੀ, ਬੇਟੀ ਨੂੰ ਗੁਰਬਾਣੀ ਨਾਲ ਜ਼ਰੂਰ ਜੋੜ ਕੇ ਤੋਰਨਾ ਤੇ ਬੇਟੀ ਨੂੰ ਕਹੇ ਵੀ ਜਦੋਂ ਬੇਟੀ ਤੂੰ ਜਾਂਦੀ ਆ, ਉਹ ਪਰਿਵਾਰ ਚਾਹੇ ਨੈਗੇਟਿਵ ਸੋਚਦਾ, ਚਾਹੇ ਪੋਜ਼ੀਟਿਵ ਸੋਚਦਾ, ਤੂੰ ਉੱਥੇ ਜਦੋਂ ਵੀ ਖਾਣਾ ਬਣਾਵੇਂ, ਸਾਰੇ ਪਰਿਵਾਰ ਲਈ ਖਾਣਾ ਬਣਾ, ਤੂੰ ਉਹਦੇ ਵਿੱਚ ਗੁਰਬਾਣੀ ਦਾ ਰਸ ਭਰਨਾ ਹੈ।
ਇੱਕ ਅੰਮ੍ਰਿਤ ਦਾ ਸੋਹਣਾ ਰਸ ਉਸ ਖਾਣੇ ਦੇ ਵਿੱਚ ਭਰਨਾ। ਜੇ ਕੋਈ ਪਰਿਵਾਰ ਦਾ ਮੈਂਬਰ ਨੈਗੇਟਿਵ ਹੀ ਸੋਚਦਾ, ਤੇਰੇ ਹੱਥ ਦਾ ਬਣਿਆ ਖਾਣਾ ਖਾ ਕੇ ਉਹ ਪੋਜ਼ੀਟਿਵ ਸੋਚਣ ਲੱਗ ਜੇ, ਤੇਰੇ ਪ੍ਰਤੀ ਮੋਹ ਪਊਗਾ। ਕਿਉਂਕਿ ਜਦੋਂ ਉਹ ਖਾਣਾ ਬਣਾਊਗੀ ਨਾ, ਗੁਰਬਾਣੀ ਦੀ ਊਰਜਾ ਉਹਦੇ ਵਿੱਚ ਪਊਗੀ, ਜਿਹੜਾ ਵੀ ਕੋਈ ਉਹਦੇ ਬਾਰੇ ਬੁਰਾ ਵੀ ਸੋਚਦਾ ਉਹ ਵੀ ਚੰਗਾ ਸੋਚਣ ਲੱਗ ਜੂ, ਕਿਉਂਕਿ ਉਹਨਾਂ ਦਾ ਮਨ ਹੀ ਗੁਰਬਾਣੀ ਦੀ ਊਰਜਾ ਪੈਦਾ ਹੋ ਕੇ ਪੋਜ਼ੀਟਿਵ ਹੋਣ ਲੱਗ ਜੂ ਜੀ, ਨੇਕੀ ਦੇ ਰਾਹ 'ਤੇ ਚੱਲ ਪਊ। ਥੋੜ੍ਹਾ ਜਿਹਾ ਉੱਥੇ ਸਮਾਂ ਬੇਟੀ ਵੀ ਉਸ ਪਰਿਵਾਰ ਨੂੰ ਦੇਵੇ, ਥੋੜ੍ਹਾ ਜਿਹਾ ਉਹ ਪਰਿਵਾਰ ਨੂੰ ਵੀ ਚਾਹੀਦਾ ਕਿ ਬੇਟੀ ਨੂੰ ਸਮਾਂ ਦੇਣ, ਤਾਂ ਕਿ ਉਹ ਬੇਟੀ ਉਹਦੇ ਪਰਿਵਾਰ ਦੇ ਵਿੱਚ ਐਡਜਸਟਮੈਂਟ ਕਰ ਸਕੇ ਅਤੇ ਕਿਸੇ ਵੀ ਗੱਲੋਂ ਕੋਈ ਫਰਕ ਨਾ ਪਵੇ। ਇੱਥੇ ਆਪਾਂ ਤੁਹਾਨੂੰ ਇੱਕ ਟੋਟਕਾ ਵੀ ਛੋਟਾ ਜਿਹਾ ਦੱਸਦੇ ਹਾਂ ਜੀ। ਵੈਸੇ ਆਪਣੇ ਸਿੱਖ ਧਰਮ ਦੇ ਵਿੱਚ ਤਾਂ ਕੀ ਹੁੰਦਾ, ਜੇ ਮਾਂ ਧੀ ਨੂੰ ਕੁਛ ਦੇਣਾ ਚਾਹੁੰਦੀ ਹੈ ਤਾਂ ਇੱਕ ਗੁਰਬਾਣੀ ਦੇਵੇ, ਇੱਕ ਪਾਠ ਦੇਵੇ ਵੀ ਬੇਟਾ ਸੁਬਾਹ ਸ਼ਾਮ ਤੂੰ ਜ਼ਰੂਰ ਕਰੀਂ, ਇਹ ਤੇਰੀ ਜ਼ਿੰਦਗੀ ਬਹੁਤ ਸੁੱਖਾਂ 'ਚ ਲਿਆਊਗਾ, ਤੂੰ ਜਾਨੀ ਆ, ਤੂੰ ਰਾਜ ਕਰੇਂਗੀ, ਪਰਮਾਤਮਾ ਤੈਨੂੰ ਰਾਜ ਕਰਨ ਦੀ ਇੰਨੀ ਹਿੰਮਤ ਹੌਸਲਾ ਬਖਸ਼ੂ। ਸੁਬਾਹ ਸ਼ਾਮ ਤੂੰ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਹੈ, ਠੀਕ ਹੈ ਨਾ ਜੀ। ਦੂਜਾ ਆਪਾਂ ਇੱਥੇ ਦੱਸਦੇ ਹਾਂ ਵੀ ਕਈ ਭੈਣਾਂ ਦੀ ਆਦਤ ਹੋ ਗਈ ਪੰਜੇਬਾਂ ਪਾਉਂਦੀਆਂ ਹੋਣਗੀਆਂ, ਝਾਂਜਰ ਕਹਿ ਦਿੰਦੇ ਹਾਂ, ਉਹ ਪਾਉਂਦੀਆਂ ਹੋਣਗੀਆਂ। ਤੁਸੀਂ ਆਪਣੀਆਂ ਝਾਂਜਰਾਂ ਨੂੰ ਜੀ ਪਹਿਨਣ ਤੋਂ ਬਾਅਦ ਜਦੋਂ ਟੁੱਟ ਜਾਂਦੀਆਂ ਨਾ, ਤੁਸੀਂ ਸੁਨਿਆਰ ਤੋਂ ਜਾ ਕੇ ਉਹ ਟੁੱਟੀਆਂ ਹੋਈਆਂ ਝਾਂਜਰਾਂ ਦਾ ਇੱਕ ਚੌਕਰ ਪੀਸ ਬਣਾ ਲੈਣਾ, ਲੋਕਟ ਬਣਾਉਣਾ ਬੇਟੀ ਵਾਸਤੇ। ਉਹਨੂੰ ਕਹਿ ਦੇਣਾ ਵੀ ਇਹੀ ਝਾਂਜਰਾਂ ਨੂੰ ਉਧੇੜ ਕੇ ਪਿਘਲਾ ਕੇ ਇਹਨਾਂ ਝਾਂਜਰਾਂ ਦੇ ਵੀ ਮੈਨੂੰ ਲੋਕਟ ਬਣਾ ਕੇ ਦਿਓ, ਵਧੀਆ ਬਣ ਜੂ, ਵੀ ਕੋਈ ਚੌਰਸ ਲੋਕਟ ਹੋਵੇ ਮੇਰੀ ਬੇਟੀ ਦੇ ਗਲ 'ਚ ਪਾਉਣ। ਉਹ ਤੁਸੀਂ ਚਾਂਦੀ ਦਾ ਲੋਕਟ ਬੇਟੀ ਦੇ ਗਲ 'ਚ ਵੀ ਪਾ ਸਕਦੇ ਹੋ, ਬੇਟੀ ਹੱਥ 'ਚ ਪਾਉਣਾ ਚਾਹੁੰਦੀ ਹੱਥ 'ਚ ਵੀ ਪਾ ਸਕਦੀ ਹੈ, ਬੇਟੀ ਕੋਈ ਚੌਰਸ ਉਸ ਕੋਈ ਛਾਪ ਬਣਾ ਕੇ ਪਾਉਣਾ ਚਾਹੁੰਦੀ ਉਹ ਵੀ ਪਾ ਸਕਦੀ ਹੈ। ਉਹ ਤੁਸੀਂ ਲਿਆਓ ਕੇ ਜੀ, ਉਹ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਬੇਟੀ ਦੇ ਜ਼ਰੂਰ ਪਾਉਣੀ ਹੈ। ਤੁਸੀਂ ਵੇਖਿਓ ਜਿੱਥੇ ਜਾਊਗੀ ਬੇਟੀ ਰਾਜ ਕਰੂਗੀ। ਮਾਂ ਦਾ ਸਪਰਸ਼ ਹੀ ਇਹੋ ਜਿਹਾ ਹੁੰਦਾ ਜੋ ਧੀ ਦੀ ਜ਼ਿੰਦਗੀ ਬਦਲ ਦਿੰਦਾ ਹੈ। ਮਾਂ ਦਾ ਪਿਆਰ, ਮਾਂ ਦੀ ਦਿੱਤੀ ਹੋਈ ਐਨਰਜੀ ਬੇਟੀ 'ਚ ਇੰਨੀ ਭਰ ਜਾਂਦੀ ਹੈ ਕਿ ਬੇਟੀ ਮਾਂ ਦੀ ਤਰ੍ਹਾਂ ਸੋਹਣਾ ਜੀਵਨ ਜਿਊਗੀ। ਇਹ ਕੰਮ ਤੁਸੀਂ ਜ਼ਰੂਰ ਕਰਨਾ, ਕਿਸੇ ਵੀ ਦਿਨ ਬਣਾ ਕੇ ਲੋਕਟ ਇਹ ਪਾ ਸਕਦੇ ਹੋ ਤੁਸੀਂ। ਅਤੇ ਵੈਸੇ ਜੇ ਪੂਰਨਮਾਸ਼ੀ ਵਾਲੇ ਦਿਨ ਪਾਉਣ ਤੋਂ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਅਤੇ ਜਦੋਂ ਵੀ ਪਿੰਡ ਦੇ ਵਿੱਚ ਤੁਹਾਡੇ ਨਜ਼ਦੀਕ ਕਿਸੇ ਵੀ ਗਰੀਬ ਦੀ ਧੀ ਦਾ ਵਿਆਹ ਹੁੰਦਾ ਨਾ ਜੀ, ਉਦੋਂ ਤੁਸੀਂ ਆਪਦੇ ਹੱਥੀਂ ਦਾਨ ਜ਼ਰੂਰ ਕਰਿਆ ਕਰੋ। ਚਾਹੇ ਬੇਟੀ ਨੂੰ ਇੱਕ ਸੂਟ ਹੀ ਬਣਾ ਦਿੱਤਾ ਵਿਆਹ ਵਾਲੀ ਨੂੰ, ਚਾਹੇ ਉਹਨੂੰ ਪੰਜ ਚਾਰ ਭਾਂਡੇ ਲੈ ਤੇ ਵੀ, ਜਾਣੀ ਕੋਈ ਨਾ ਕੋਈ ਉਹਨੂੰ ਚੀਜ਼ ਉਸ ਬੇਟੀ ਨੂੰ ਜ਼ਰੂਰ ਦਿਆ ਕਰੋ। ਜਦੋਂ ਆਪਾਂ ਕਿਸੇ ਦੀ ਧੀ ਲਈ ਸੁੱਖ ਮਨਾਉਂਦੇ ਹਾਂ ਤੇ ਫਿਰ ਪਰਮਾਤਮਾ ਆਪਣੀ ਧੀ ਦੀ ਵੀ ਸੁੱਖ ਮਨਾਉਂਦਾ ਹੈ ਜੀ। ਇਹਦੇ ਲਈ ਹਰੇਕ ਗਰੀਬ ਦੀ ਧੀ ਦੇ ਘਰੇ ਸ਼ਗਨ ਤੁਸੀਂ ਜ਼ਰੂਰ ਘੱਲਿਆ ਕਰੋ, ਚਾਹੇ ਕੱਪੜੇ ਦੇ ਕੇ, ਚਾਹੇ ਭਾਂਡੇ ਦੇ ਕੇ, ਚਾਹੇ ਕੋਈ ਹੋਰ ਕੋਈ ਜ਼ਰੂਰੀ ਵਸਤੂ ਦੇ ਕੇ ਬੇਟੀ ਨੂੰ।
ਕੋਈ ਵੀ ਜੋ ਵੀ ਬੇਟੀ ਨੂੰ ਲੋੜ ਹੁੰਦੀ ਹੈ, ਹੁਣ ਕੋਈ ਦੋ ਬਿਸਤਰੇ ਲੈ ਤੇ ਕੋਈ ਇੱਕ ਬਿਸਤਰਾ ਲੈ ਤਾ, ਜਿੰਨੀ ਕੁ ਆਪਣੀ ਪਹੁੰਚ ਹੈ ਤੇ ਓਨਾ ਕੁ ਆਪਾਂ ਪੁੰਨ ਦਾਨ ਜ਼ਰੂਰ ਕਰੀਏ। ਹਰ ਇੱਕ ਦੀ ਧੀ ਨੂੰ ਸੀਸ ਜ਼ਰੂਰ ਦਿਆ ਕਰੋ ਜੀ। ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਆਪਾਂ ਵੇਖਦੇ ਹਾਂ, ਇੱਕ ਪਾਸੇ ਤਾਂ ਉਹ ਲੋਕ ਕੰਜਕਾਂ ਪੂਜਦੇ ਆ ਵੀ ਕੁਆਰੀਆਂ ਬੇਟੀਆਂ ਨੂੰ ਵੀ ਕੰਜਕਾਂ ਪਾਉਂਦੇ ਆ, ਕੰਜਕਾਂ ਪੂਜਦੇ, ਦੂਜੇ ਪਾਸੇ 8-8, 10-10 ਸਾਲ ਦੀਆਂ ਬੇਟੀਆਂ ਤੋਂ ਉਹ ਘਰੇ ਕੰਮ ਕਰਾਉਂਦੇ ਆ, ਸਾਰੇ ਪਰਿਵਾਰ ਦੇ ਜੂਠ ਧੋਂਦੀਆਂ, ਝਾੜੂ ਪੋਚੇ ਲਾਉਂਦੇ, ਬਾਹਲੀ ਗੱਲ ਕਰਨ ਦੀਆਂ ਫਲੱਸ਼ਾਂ ਤੱਕ ਵੀ ਉਹ ਧੋਂਦੀਆਂ। ਤੁਸੀਂ ਐਂ ਦੇਖੋ ਵੀ ਉਹੀ ਕੰਨਿਆ ਜਿਹੜੀ ਅਸੀਂ ਪੂਜੀ ਸੀ, ਕੰਜਕ ਪੂਜੀ, ਉਹੀ ਕੰਨਿਆ ਜਿਹੜੀ ਸਾਡਾ ਗੰਦ ਮਲ ਮੂਤਰ ਦੇ ਵਿੱਚ ਹੱਥ ਧੋਂਦੀ ਹੈ, ਤੇ ਫਿਰ ਆਪਾਂ ਕਿੱਥੇ ਕਵਾਂਗੇ ਵੀ ਆਪਾਂ ਸੁਖੀ ਹਾਂ? ਮੈਨੂੰ ਤਾਂ ਇਹ ਕੰਮ ਚੰਗਾ ਨਹੀਂ ਲੱਗਦਾ। ਹਾਂ, ਜੇ ਤੁਸੀਂ ਕੰਮ ਦੇ ਉੱਤੇ ਕੋਈ ਆਪਣੇ ਹੈਲਪਰ ਲਾਉਣੀ ਹੈ ਤਾਂ ਥੋੜ੍ਹੀ ਜਿਹੀ ਵੱਡੀ ਉਮਰ ਦੀ ਲਾਓ। ਬੱਚੀਆਂ ਤੋਂ, ਕੁਆਰੀਆਂ ਬੇਟੀਆਂ ਨੂੰ ਜਿਹਨੂੰ ਕੰਨਿਆ ਬਣਾ ਕੇ ਰੱਖਦੇ, ਕੰਨਿਆ ਦੇ ਉੱਤੋਂ ਜੂਠ ਕਦੇ ਵੀ ਨਾ ਧਵਾਓ। ਇਹ ਪਾਪ ਹੈ ਜੀ, ਇੱਕ ਮਹਾ ਪਾਪ ਮੰਨਦੀ ਹਾਂ ਮੈਂ ਇਸ ਗੱਲ ਨੂੰ, ਕੰਨਿਆ ਨੂੰ ਜੂਠ ਧਵਾਉਣਾ। ਸਿੱਖ ਧਰਮ ਦੇ ਵਿੱਚ ਗੁਰੂ ਘਰ ਦੇ ਵਿੱਚ ਜਾ ਕੇ ਵੀ ਇਸ ਕੁਆਰੀ ਬੇਟੀ ਨੂੰ ਬਰਤਨ ਨਹੀਂ ਸਾਫ਼ ਕਰਨ ਆਉਂਦੇ ਵੀ ਕਿ ਤੂੰ ਕੁਆਰੀ ਐ, ਤੂੰ ਕੰਨਿਆ ਬੇਟਾ, ਲੈ ਅਸੀਂ ਧੋਂਦੇ ਹਾਂ ਬਰਤਨ। ਤੇ ਜਦੋਂ ਘਰ ਦੇ ਵਿੱਚ ਆਪਾਂ ਕੰਨਿਆ ਤੋਂ, ਕੰਜਕਾਂ ਦੇ ਉੱਤੋਂ ਆਪਾਂ ਜੂਠ ਧਵਾਉਂਦੇ ਹਾਂ, ਉਹ ਮਹਾ ਪਾਪ ਹੈ। ਕਿਸੇ ਦੀ ਧੀ ਤੋਂ ਕੰਮ ਕਰਾ ਕੇ ਫਿਰ ਆਪਦੀ ਧੀ ਨੂੰ ਆਪਾਂ ਕਿੱਥੇ ਆਖੀਏ ਵੀ ਸੁੱਖ ਤੇ ਹੋਵੇ। ਹਰ ਇੱਕ ਨੂੰ ਧੀਆਂ ਪੁੱਤ ਪਿਆਰੇ। ਇਸ ਲਈ ਜੇ ਤੁਹਾਡੇ ਘਰ ਦੇ ਵਿੱਚ ਕੋਈ ਕੁੜੀ ਕੰਮ ਕਰਦੀ ਹੈ ਨਾ, ਪਲੀਜ਼ ਉਹ ਤੋਂ ਆਪਦੀ ਜੂਠ ਨਾ ਸਾਫ਼ ਕਰਾਇਆ ਕਰੋ। ਹੋਰ ਕੰਮ ਬਹੁਤ ਹੁੰਦੇ ਘਰ ਦੇ ਵਿੱਚ, ਉਹ ਕਰਵਾ ਲਏ, ਪਰ ਜੂਠ ਕਮ ਸੇ ਕਮ ਤੁਸੀਂ ਆਪ ਮਾਂਜਿਆ ਕਰੋ। ਜੇ ਆਪਣੀਆਂ ਬੇਟੀਆਂ ਨੂੰ ਤੁਸੀਂ ਚੰਗੇ ਘਰਾਂ ਦੇ ਵਿੱਚ ਚੰਗਾ ਜੀਵਨ ਬਸਾਉਣ ਦੀ ਉਮੀਦ ਰੱਖਦੇ ਹੋ ਤੇ ਦੂਜੇ ਦੀ ਬੇਟੀ ਨੂੰ ਵੀ ਫਿਰ ਉਸੇ ਤਰ੍ਹਾਂ ਸਮਝਿਆ ਕਰੋ। ਗਰੀਬ ਦੀ ਧੀ ਨੂੰ ਪੁੰਨ ਜ਼ਰੂਰ ਕਰਿਆ ਕਰੋ। ਤੁਸੀਂ ਇਸ ਤਰ੍ਹਾਂ ਕਰਕੇ ਦੇਖੋ ਜੀ, ਤੁਹਾਡੀਆਂ ਧੀਆਂ ਕਿਵੇਂ ਸੁਖੀ ਵਸਦੀਆਂ। ਪਰ ਜਦੋਂ ਆਪਾਂ ਦੂਜੇ ਧੀ ਨੂੰ ਨੌਕਰਾਣੀ ਤੇ ਆਪਦੀ ਧੀ ਨੂੰ ਮਹਾਰਾਣੀ ਬਣਾਉਂਦੇ ਹਾਂ ਨਾ, ਫਿਰ ਉੱਥੇ ਉਹ ਪਰਮਾਤਮਾ ਤਾਂ ਨਿਆਂ ਕਰਦਾ ਹੀ ਹੈ। ਇਹਦੇ ਲਈ ਇਹੋ ਜਿਹੇ ਕੰਮ ਆਪਾਂ ਨਾ ਕਰੀਏ। ਇਹ ਸੀ ਜੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।